ਹੋਰ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਮੇਰੇ ਵੀਰ, ਸਾਰੇ ਠੀਕ ਠਾਕ ਹੋ? ਅੱਛਾ ਜੀ, ਆਪਾਂ ਵੀਡੀਓ ਤਾਂ ਬਣਾਉਣ ਲੱਗੇ ਆ, ਵੈਸੇ ਕਦੇ ਬਣਾਈ ਤਾਂ ਹੈ ਨਹੀਂ ਜੀ, ਵੀ ਜਿੱਦਾਂ ਯਾਰ ਇੱਕ ਆਮ ਬੰਦੇ ਕੋਲ ਤਾਂ, ਆਮ ਆਦਮੀ ਕੋਲ ਤਾਂ ਨਾ ਕੋਈ ਪਲੇਟਫਾਰਮ ਆ, ਆਪਣੀ ਗੱਲ ਆ ਜਿਹੜੀ ਉਹ ਸਰਕਾਰ ਤੱਕ ਰੱਖਣ ਤੱਕ ਜਾਂ ਲੋਕਾਂ ਤੱਕ ਪਹੁੰਚਾਉਣ ਤੱਕ ਇੱਕ ਪਲੇਟਫਾਰਮ ਆ ਸੋਸ਼ਲ ਮੀਡੀਆ। ਤਾਂ ਕਰਕੇ ਵੀ ਮੈਂ ਇੱਕ ਸੋਚਿਆ ਚਲੋ ਜਿਹੜਾ ਆਪਣਾ ਮੁੱਦਾ ਹੈ ਜਾਂ ਕਿੱਦਾਂ, ਕਿਉਂਕਿ ਮੈਨੂੰ ਲੱਗਿਆ ਥੋੜ੍ਹਾ ਜਿਹਾ ਅਹਿਸਾਸ ਹੋਇਆ, ਫੀਲ ਹੋਇਆ, ਤਾਂ ਮੈਂ ਸੋਚਿਆ ਵੀ ਚਲੋ ਹੈ ਨਾ ਇੱਕ ਵਾਰੀ ਬਣਾਉਣੀ ਚਾਹੀਦੀ ਇਸ ਚੀਜ਼ 'ਤੇ ਵੀਡੀਓ, ਸਰਕਾਰ ਤੱਕ ਜੇ ਕਿਸੇ ਨੁਮਾਇੰਦੇ ਤੱਕ ਪਹੁੰਚੇ ਤਾਂ ਕੀ ਪਤਾ ਕੁਛ ਸੁਣ ਲਈ ਹੋਵੇ, ਹੈ ਨਾ। ਅਤੇ ਚੱਕਰ ਯਾਰ ਇਹ ਸੀਗਾ ਅਤੇ ਆਪਣੇ ਹੈ ਨਾ ਪੰਜਾਬ 'ਚ 12,500 ਪਿੰਡ ਆ ਅਤੇ ਹਰ ਪਿੰਡ 'ਚ ਪੰਚਾਇਤ ਮੈਂਬਰ, ਨੰਬਰਦਾਰ ਵਗੈਰਾ ਸਾਰੇ ਸਰਕਾਰ ਨੇ ਦਿੱਤੇ ਹੋਏ ਆ, ਮਤਲਬ ਬਣਾਏ ਹੋਏ ਆ। ਆਪਾਂ ਜਦੋਂ ਵੋਟਾਂ ਪਾਈਆਂ ਚੁਣੇ ਹੋ ਆ, ਹੈ ਨਾ, ਕੁਛ ਸਰਬਸੰਮਤੀ ਨਾਲ ਚੁਣੇ ਹੋ ਆ, ਬਣੇ ਹੋ ਆ। ਅਤੇ ਸਰਕਾਰ ਨੇ ਉਹ ਕਾਹਦੇ ਬਣਾਏ ਹੋਏ ਆ ਵੀ ਜਿਹੜਾ ਵੀ ਕੋਈ ਪ੍ਰੋਬਲਮ ਆਮ ਆਦਮੀ, ਕੋਈ ਨੋਰਮਲ ਪਰਸਨ ਦੀ ਹੈ ਨਾ, ਇੱਕ ਆਮ ਆਦਮੀ ਦੀ ਬੰਦੇ ਦੀ, ਉਹਦਾ ਕੋਈ ਕੰਮ ਆ, ਕੋਈ ਸਰਕਾਰੀ ਕੰਮ ਆ, ਕੁਛ ਵੀ ਆ, ਉਹ ਕਰਵਾਉਣ, ਹੈ ਨਾ। ਹੁਣ ਸਰਕਾਰ ਨੇ ਤਾਂ ਸਿੱਧਾ ਆਣ ਕੇ ਕਰਾਉਣਾ ਨਹੀਂ, ਹੁਣ ਭਗਵੰਤ ਮਾਨ ਸਾਹਿਬ ਨੇ ਤਾਂ ਆਣ ਕੇ ਕਰਾਉਣਾ ਨਹੀਂ ਸਿੱਧਾ ਕੰਮ, ਉਹ ਆਪਣੇ ਇਹੀ ਕਰਵਾਉਣਗੇ, ਹੈ ਨਾ। ਜਿੱਦਾਂ ਜਿਹੜੇ ਮਾੜੇ ਮੋਟੇ ਕੰਮ ਹੁੰਦੇ ਜਿੱਥੇ ਲੋੜ ਪੈਂਦੀ ਹੈ ਵੀ ਸਰਪੰਚ, ਨੰਬਰਦਾਰ ਦੀ ਜੀ ਲੋੜ ਪੈ ਗਈ, ਪੰਚ ਦੀ ਲੋੜ ਪੈ ਗਈ, ਪੰਚਾਇਤ ਮੈਂਬਰ ਚਾਹੀਦਾ, ਇੱਦਾਂ ਉੱਦਾਂ ਇਹ, ਹੈ ਨਾ। ਤੋ ਇਸ ਟੋਪਿਕ 'ਤੇ ਥੋੜ੍ਹੀ ਗੱਲ ਹੈ ਮੇਰੀ। ਅਤੇ ਯਾਰ ਪਹਿਲਾਂ ਤਾਂ ਚਲੋ ਨਾ ਆਪਾਂ, ਚਲੋ ਪਾਸਟ ਆਪਣਾ ਸਾਰਿਆਂ ਨੂੰ ਪਤਾ ਹੀ ਹੈ ਤਕਰੀਬਨ ਨਾ, ਜਿਹੜੇ ਆਪਾਂ ਨੂੰ ਜਾਣਦੇ ਆ ਮੈਨੂੰ ਵੀ ਕਿਵੇਂ ਦਾ ਕੀ ਆ ਨਾ, ਕੀ ਹਿਸਾਬ ਕਿਤਾਬ ਆ। ਅਤੇ ਯਾਰ ਹੁਣ ਪਹਿਲਾਂ ਨਿਆਣਪੁਣੇ 'ਚ ਨਹੀਂ ਇੰਨਾ ਪਤਾ ਲੱਗਾ, ਹੈ ਨਾ। ਅਤੇ ਯਾਰ ਮੈਂ ਤਾਂ ਹੈਰਾਨ ਆ, ਸੋਚਦੇ ਹਾਂ ਵੀ ਧੰਨ ਦੇ ਆ ਸਾਡੇ ਮਾਂ ਬਾਪ, ਸਾਡਾ ਬਾਪੂ ਧੰਨ ਦਾ ਸਾਡਾ ਪੇ, ਜਿਹਨੇ ਇੱਦਾਂ ਇੰਨਾ ਕੀਤਾ ਯਾਰ, ਕਿੱਦਾਂ ਇੰਨਾ ਮੈਨੇਜ ਕੀਤਾ ਉਹ ਬੰਦੇ ਨੇ, ਹੈ ਨਾ। ਮੇਰੇ 'ਤੇ ਹੁਣ ਕਿੰਨੇ ਪਰਚੇ ਸੀਗੇ ਯਾਰ, ਅਤੇ ਹਰ ਪਰਚੇ 'ਚ ਜ਼ਮਾਨਤੀ ਆ, ਹੈ ਨਾ। ਫਿਰ ਜ਼ਮਾਨਤ ਤਾਂ ਫਿਰ ਨੰਬਰਦਾਰ ਚਾਹੀਦਾ ਜ਼ਮਾਨਤ ਕਰਾਉਣ ਨੂੰ, ਜਦੋਂ ਭਰਾਉਣੀ ਹੁੰਦੀ ਆ, ਪੰਚਾਇਤ ਮੈਂਬਰ ਜਾਂ ਨੰਬਰਦਾਰ, ਹੈ ਨਾ, ਜਾਂ ਕੁਛ ਵੀ, ਸਾਰਿਆਂ ਹਰ ਇੱਕ ਤੱਕ ਪਹੁੰਚਣਾ, ਪਹੁੰਚ ਕਰਨੀ ਜਾਂ ਕਿੱਦਾਂ ਸਭ ਕੁਛ ਕਰਨਾ ਇੰਨਾ ਈਜ਼ੀ ਨਹੀਂ ਹੁੰਦਾ। ਪਹਿਲਾਂ ਆਪਾਂ ਕਦੇ ਕੀਤਾ ਨਹੀਂ ਹੈ ਨਾ, ਘਰ ਦੇ ਕਰਾਉਂਦੇ ਸੀ, ਆਪਾਂ ਨੂੰ ਲੱਗਦਾ ਸੀ ਵੀ ਕੋਈ ਇੱਡਾ ਵੱਡੀ ਗੱਲ ਨਹੀਂ, ਕੋਈ ਚੱਕਰ ਨਹੀਂ, ਹੈ ਨਾ। ਅਤੇ ਯਾਰ ਧੰਨ ਦੇ ਸੀਗੇ ਘਰ ਦੇ ਭੈਣ ਜਿਹੜੀਆਂ ਇੰਨੀਆਂ ਇੰਨੀਆਂ ਜ਼ਮਾਨਤਾਂ ਕਰਾਉਂਦੇ ਰਹੇ, ਹੈ ਨਾ। ਮੈਨੂੰ ਤਾਂ ਪਤਾ ਹੁਣ ਤਾਂ ਅਹਿਸਾਸ ਜਿਹਾ ਹੋਇਆ, ਮੈਂ ਨਾ ਆਪਣੀ ਗੱਡੀ ਛਡਾਉਣੀ ਸੀ, ਸਪੁਰਦਾਰੀ ਕਰਾਉਣੀ ਸੀ ਗੱਡੀ ਦੀ, ਅਤੇ ਇੱਕ ਮੁੰਡੇ ਦੀ ਆਪਣਾ ਯਾਰ ਮਿੱਤਰ ਉਹਦੀ ਜ਼ਮਾਨਤ ਕਰਾਉਣੀ ਸੀ। ਮੈਂ ਨਾ ਗੱਡੀ, ਚਲੋ ਜੀ ਆਰਡਰ ਹੋਏ ਸਪੁਰਦਾਰੀ ਦੇ, ਅਲਾਊਡ ਕੀਤਾ ਜੱਜ ਸਾਹਿਬ ਨੇ, ਅਤੇ ਮੈਂ ਜ਼ਮਾਨਤ ਭਰਾਉਣ ਲਈ ਵਕੀਲ ਸਾਹਿਬ ਕੋਲ ਚਲੇ ਗਿਆ। ਮੈਨੂੰ ਕਹਿੰਦੇ ਵੀ ਇੱਦਾਂ ਇੱਦਾਂ ਨਾ ਜੋ ਵੀ ਚਾਹੀਦਾ ਹੁੰਦਾ ਇੱਕ ਜ਼ਮਾਨਤੀਆ ਅਤੇ ਨੰਬਰਦਾਰ ਜਾਂ ਪੰਚ, ਹੈ। ਮੈਂ ਕਿਹਾ ਚਲੋ ਠੀਕ ਹੈ, ਕਿੱਡੀ ਕੁ ਗੱਲ ਹੈ ਕਿਤੇ।
ਮੈਂ ਪਿੰਡ ਜਦੋਂ ਆਇਆ, ਆਪਣਾ ਕੋਈ ਯਾਰ ਮਿੱਤਰ ਵਧੀਆ ਵੱਡਾ ਭਰਾ ਵੀਰ, ਉਹਨੂੰ ਕਿਹਾ, ਮੈਂ ਕਿਹਾ ਮੈਂ ਜ਼ਮਾਨਤ ਦੇਣੀ ਆ ਗੱਡੀ ਦੀ, ਹੈ ਨਾ। ਅਤੇ ਉਹ ਵੀਰ ਨੇ ਕਿਹਾ ਕੋਈ ਗੱਲ ਨਹੀਂ, ਚਲੋ ਹੈ ਨਾ, ਵੀ ਮੈਂ ਦੇ ਦਿੰਦਾ ਜ਼ਮਾਨਤ ਨਾ, ਮਾਣ ਹੁੰਦਾ ਭਰਾਵਾਂ 'ਤੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ, ਹੈ ਨਾ। ਅਤੇ ਉਹ ਚਲੋ ਜ਼ਮਾਨਤੀਆ ਤਾਂ ਚਲੋ ਮਿਲ ਗਿਆ ਨਾ। ਅਤੇ ਫਿਰ ਮੈਂ ਕੀ ਕੀਤਾ, ਮੈਂ ਕਿਹਾ ਮੈਂ ਵਕੀਲ ਸਾਹਿਬ ਨੂੰ ਕਾਲ ਕੀਤੀ ਵੀ ਕਿੱਦਣ ਆਈਏ। ਉਹ ਕਹਿੰਦੇ ਤੁਸੀਂ ਕੱਲ੍ਹ ਨੂੰ ਆ ਜਾਓ, ਭਰਾ ਲਓ। ਮੈਂ ਜਿਹਨੇ ਜ਼ਮਾਨਤ ਦੇਣੀ ਸੀਗੀ ਵੀਰ ਨੇ, ਅਤੇ ਉਹਨੂੰ ਮੈਂ ਕਹਿ ਦਿੱਤਾ, ਮੈਂ ਕਿਹਾ ਭਾਅ ਜੀ ਆਪਾਂ ਕੱਲ੍ਹ ਨੂੰ ਜਾਣਾ ਹੈ ਨਾ। ਉਹ ਕਹਿੰਦਾ ਤੂੰ ਲੰਬੜਦਾਰ ਨਾਲ ਜਾਂ ਪੰਚ ਨਾਲ ਗੱਲ ਕਰ ਲਾ। ਮੈਂ ਕਿਹਾ ਉਹ ਯਾਰ ਇੰਨੇ ਲੰਬੜਦਾਰ ਹੈ, ਆਪਾਂ ਇੰਨੇ ਪੰਚਾਇਤ ਮੈਂਬਰ ਆਪਣੇ ਪਿੰਡ 'ਚ, ਕੋਈ ਲੰਬੜਦਾਰ ਵੀ ਆ ਵੀ ਚੱਲ ਹੈ ਨਾ, ਕੋਈ ਨਾ ਕੋਈ ਕਿਸੇ ਨੂੰ ਜਿਹਨੂੰ ਮਰਜ਼ੀ ਲੈ ਜਾਵਾਂਗੇ। ਅਤੇ ਉਹ ਕਹਿੰਦਾ ਠੀਕ ਹੈ, ਉਹ ਹੱਸ ਪਿਆ ਥੋੜ੍ਹਾ ਜਿਹਾ, ਕਹਿੰਦਾ ਚੱਲ ਠੀਕ ਆ, ਚੱਲ ਕਰ ਲਾ, ਕਹਿੰਦਾ ਫਿਰ ਵੀ ਕਿਸੇ ਨੂੰ ਕਹਿ ਲਾ। ਮੈਂ ਕਿਹਾ ਠੀਕ ਹੈ ਜੀ। ਮੈਂ ਪੰਚਾਇਤ ਮੈਂਬਰ ਨੂੰ ਪਹਿਲੀ ਗੱਲ ਤਾਂ ਮੈਨੂੰ ਪਤਾ ਹੈ ਨਾ ਹੁਣ ਲੱਗਾ ਵੀ ਯਾਰ ਪੰਚਾਇਤ ਮੈਂਬਰ ਜਿਹੜੇ ਬੰਦੇ ਉਹ ਤਾਂ ਬਹੁਤ ਘੱਟ ਬਣਦੇ ਆ ਯਾਰ। ਉਹਨਾਂ ਦੀ ਹੈ ਨਾ, ਹੁਣ ਕਈਆਂ ਦੀਆਂ ਵਾਈਫਸ ਜਿਹੜੀਆਂ ਲੇਡੀਜ਼ ਆ, ਇਹ ਕਾਫੀ ਪੰਚਾਇਤ ਮੈਂਬਰ ਬਣੀਆਂ ਆ। ਹੁਣ ਮੈਨੂੰ ਦੱਸੋ ਇੱਕ ਗੱਲ, ਉਹ ਤਾਂ ਸੋਚਣੇ ਵਾਲੀ ਆ, ਜਿਹੜੀ ਲੇਡੀ ਕਦੇ ਘਰੋਂ ਬਾਹਰ ਪੈਰ ਨਹੀਂ ਪਾਇਆ, ਜਿਹਨੂੰ ਕਿਸੇ ਚੀਜ਼ ਦਾ ਪਤਾ ਨਹੀਂ, ਉਹ ਲੇਡੀ ਜਾਂ ਉਹ ਔਰਤ ਚਾਰ ਬੰਦਿਆਂ 'ਚ ਜਾ ਕੇ ਜਿਹੜਾ ਕੰਮ ਕਰਾਉਣ ਵਾਲਾ ਕੋਰਟ ਕਚਹਿਰੀਆਂ ਦੇ ਕੰਮ ਆਇਆ, ਜਿੱਦਾਂ ਹੁਣ ਜ਼ਮਾਨਤ ਭਰਾਉਣੀ ਆ, ਮੈਂ ਹੁਣ ਕਹਾਂ ਮੈਂ ਕਿਸੇ ਲੇਡੀ ਨੂੰ ਜਾ ਕੇ ਕਹਾਂ ਵੀ ਪੰਚਣੀ ਆ, ਚੱਲ ਇਹਨੂੰ ਲੈ ਚੱਲ, ਅਗਲੀ ਤੁਰ ਪਊ ਬੰਦਿਆਂ ਦੇ ਵਿੱਚ ਚਾਰ, ਹੁਣ ਗੱਡੀ 'ਚ ਚਾਰ ਪੰਜ ਜਣੇ ਬੈਠੇ ਆ, ਇੱਕ ਲੇਡੀ ਬਹਿ ਜੂਗੀ ਨਾਲ, ਹੈ ਨਾ। ਅਤੇ ਆਪਾਂ ਯਾਰ ਪੰਚਾਇਤ ਮੈਂਬਰ ਮੈਨੂੰ ਸਮਝ ਨਹੀਂ ਆਈ ਵੀ ਜਦ ਕੋਈ ਕੰਮ ਹੀ ਨਹੀਂ ਮਤਲਬ ਆਪਾਂ ਕਰਾਉਣਾ ਕਿਸੇ ਦਾ, ਜਦ ਕੋਈ ਲੇਡੀ ਜਿਹਨੇ ਜਾਣਾ ਹੀ ਨਹੀਂ ਕਿਤੇ, ਜਿਹਨੂੰ ਕਿਸੇ ਚੀਜ਼ ਦੀ ਨੌਲੇਜ ਹੀ ਹੈ ਨਹੀਂ, ਅਤੇ ਪੰਚ ਬਣਨ ਦਾ ਫਾਇਦਾ ਕੀ ਹੈ ਨਾ। ਅਤੇ ਮੈਂ ਦੋ ਤਿੰਨ ਕੋਲ ਗਿਆ ਅਤੇ ਕੋਈ ਕਹਿੰਦਾ, ਇੱਕ ਜਿਹੜੇ ਆਪਣੇ ਮੇਲ ਸੀਗੇ ਬੰਦੇ ਸੀਗੇ, ਉਹ ਕੋਈ ਕਹਿੰਦਾ ਵੀ ਯਾਰ ਮੈਂ ਕੰਮ ਆ ਮੇਰਾ ਜ਼ਰੂਰੀ, ਮੈਂ ਕੰਮ ਕਰਦਾ ਆ ਨਾ, ਵੀ ਕੰਮ 'ਤੇ ਗਿਆ ਆ, ਮੇਰਾ ਕੰਮ ਜ਼ਰੂਰੀ ਹੈ, ਮੈਂ ਕੰਮ 'ਤੇ ਗਿਆ ਆ। ਅਤੇ ਇੱਕ ਹੋਰ ਦੂਜੇ ਨੂੰ ਪੁੱਛਿਆ, ਉਹ ਕਹਿੰਦਾ ਯਾਰ ਮੈਂ ਵੀ ਵਿਆਹ 'ਤੇ ਜਾਣਾ, ਮੈਂ ਕੰਮ ਆ ਅੱਜ, ਹੈ ਨਾ, ਇੱਦਾਂ ਇੱਦਾਂ ਵੀ ਤੂੰ ਨੰਬਰਦਾਰ ਨੂੰ ਪੁੱਛ ਲਾ। ਮੈਂ ਇੱਕ ਫਿਰ ਗਿਆ ਮੈਂ ਨੰਬਰਦਾਰ ਕੋਲ, ਨੰਬਰਦਾਰ ਕੋਲ ਜਾ ਕੇ ਗਿਆ, ਮੈਂ ਕਿਹਾ ਇੱਦਾਂ ਇੱਦਾਂ ਬੇਨਤੀ ਕੀਤੀ ਵੀ ਇੱਦਾਂ ਆਪਾਂ ਜ਼ਮਾਨਤ ਭਰਾਉਣੀ ਆ। ਅਤੇ ਉਹ ਕਹਿੰਦਾ ਯਾਰ ਵੀ ਮੇਰਾ ਅੱਜ ਦਾ ਟਾਈਮ ਹੈ ਨਹੀਂ, ਵੀ ਕੱਲ੍ਹ ਨੂੰ ਇੱਥੇ ਜਾਣਾ, ਪਰਸੋਂ ਨੂੰ ਫਲਾਣੇ ਥਾਂ ਜਾਣਾ, ਚੌਥ ਨੂੰ ਇੰਨੀ ਤਰੀਕ ਨੂੰ ਇੱਦਣ ਦਾ ਰੱਖ ਲਾ, ਜਾਣੀ ਕਿ ਉਹਨੇ ਇੱਕ ਹਿਸਾਬ ਦੀ ਅਪੁਆਇੰਟਮੈਂਟ ਫਿਕਸ ਕੀਤੀ ਆਪਣੀ। ਮੈਂ ਕਿਹਾ ਜੀ ਠੀਕ ਆ। ਅਤੇ ਮੈਂ ਕਿਹਾ ਯਾਰ ਵੀ ਹੁਣ ਜ਼ਮਾਨਤੀ ਦਾ ਵੀ ਕੱਲ੍ਹ ਨੂੰ ਟਾਈਮ ਆ, ਵੀ ਬਾਅਦ 'ਚੋਂ ਝੋਨਾ ਝੂਨਾ ਵੱਢਣਾ ਸੀਗਾ ਹੁਣ, ਹੈ ਨਾ। ਅਤੇ ਮੈਂ ਕਿਹਾ ਯਾਰ ਬਾਅਦ 'ਚੋਂ ਬੰਦੇ ਨੇ ਬਿਜ਼ੀ ਹੋ ਜਾਣਾ ਆ, ਵੀ ਇਹ ਤਾਂ ਕੰਮ ਖਰਾਬ ਹੋ ਜਾਣਾ, ਵੀ ਲੇਟ ਕੰਮ ਹੋਈ ਜਾਣਾ। ਅਤੇ ਮੈਂ ਨਾ ਫਿਰ ਦੂਜੇ ਨੰਬਰਦਾਰ ਕੋਲ ਗਿਆ, ਮੈਂ ਕਿਹਾ ਭਾਈ ਇੱਦਾਂ ਇੱਦਾਂ ਆਹ ਚੱਕਰ ਆ ਵੀ ਆਪਾਂ ਜ਼ਮਾਨਤ ਭਰਾਉਣੀ ਆ, ਵੀ ਤੁਸੀਂ ਚੱਲੋ ਨਾਲ, ਹੈ ਨਾ। ਉਹ ਕਹਿੰਦਾ ਯਾਰ ਮੈਂ ਪਹਿਲੀ ਵਾਰੀ ਬਣਿਆ, ਮੈਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ, ਨੌਲੇਜ ਹੀ ਨਹੀਂ, ਯਾਰ ਤੂੰ ਫਲਾਣੇ ਨੂੰ ਲੈ ਜਾ।
ਕੋਈ ਯਾਰ ਜੇ ਨੌਲੇਜ ਹੀ ਨਹੀਂ ਕਿਸੇ ਚੀਜ਼ ਦੀ, ਫਿਰ ਬਣਿਆ ਕਿਸ ਕੰਮ ਨੂੰ ਆ ਤੂੰ? ਫਿਰ ਜੇ ਹੌਲੀ ਹੌਲੀ ਜਾ ਕੇ ਕਿਸੇ ਦਾ ਕੰਮ ਕਰਾਊਂਗਾ, ਕੀ ਹੈ, ਇੱਕ ਮੋਹਰ ਲਾਉਣੀ ਹੈ ਉੱਥੇ, ਆਪਣੀ ਫੋਟੋ ਦੇਣੀ ਹੈ, ਆਪਣੀ ਆਈਡੀ ਦੇਣੀ ਹੈ, ਮੋਹਰ ਲਾਉਣੀ ਹੈ। ਹੋਰ ਨੌਲੇਜ ਦੀ ਇਹ 'ਚ ਕਿਹੜੀ ਚੀਜ਼ ਦੀ ਗੱਲ ਹੈ ਨਾ? ਤੇ ਫਿਰ ਆਪਾਂ ਬਣਦੇ ਤੁਸੀਂ ਕਿਸ ਕੰਮ ਨੂੰ ਆ ਜੇ ਤੁਹਾਨੂੰ ਨੌਲੇਜ ਹੀ ਹੈ ਨਹੀਂ? ਜੇ ਹੌਲੀ ਹੌਲੀ ਬੰਦੇ ਨੂੰ ਕੋਈ ਮਾਂ ਦੇ ਢਿੱਡੋਂ ਤਾਂ ਕੋਈ ਵੀ ਨਹੀਂ ਜੰਮ ਕੇ ਹੈ ਨਾ ਸਿੱਖ ਕੇ ਆਉਂਦਾ ਕੋਈ, ਸਾਰੇ ਹੌਲੀ ਹੌਲੀ ਸਿੱਖਦੇ ਹੁੰਦੇ ਆ। ਮੈਨੂੰ ਯਾਰ ਉਹਦੀ ਗੱਲ ਬੜੀ ਅਜੀਬ ਜਿਹੀ ਲੱਗੀ ਵੀ ਮੈਨੂੰ ਹੁਣ ਨੌਲੇਜ ਨਹੀਂ ਗੀ ਜਾਂ ਕਿੱਦਾਂ ਯਾਰ। ਫੇਰ ਨਾ ਮੈਂ ਚਲੋ ਇੱਕ ਆਪਣਾ ਵੀਰ ਭਰਾ ਉਹਨੂੰ ਜਦੋਂ ਇੱਧਰ ਜਦੋਂ ਯਾਨੀ ਕਿ ਦਿਨ ਲੰਘ ਗਏ। ਚਲੋ ਜਿੱਦਣ ਮੈਨੂੰ ਪੰਚਾਇਤ ਮੈਂਬਰ ਕੋਈ ਮਿਲਿਆ, ਉਹਦਾ ਟਾਈਮ ਮਿਲਿਆ, ਉੱਦਣ ਜ਼ਮਾਨਤੀ ਦਾ ਟਾਈਮ ਹੈ ਨਾ। ਮੈਂ ਕਿਹਾ ਇਹਦਾ ਕੰਮ ਯਾਰ ਖਰਾਬ ਆ ਵੀ ਧੰਦੇ ਸੀਗੇ ਘਰ ਦੇ ਸਾਡੇ ਹੈ ਨਾ, ਬਾਪੂ ਸਾਡਾ ਧਾਂਦਾ ਆ ਵੀ ਜਿਹਨੇ ਇੰਨੀਆਂ ਜ਼ਮਾਨਤਾਂ ਮੇਰੀਆਂ ਇੰਨੇ ਪਰਚਿਆਂ 'ਚ ਕਰਾਤੀਆਂ ਹੈ ਨਾ, ਵੀ ਕਿੱਦਾਂ ਉਹ ਜ਼ਮਾਨਤੀ ਕਿੱਦਾਂ ਬੰਦੇ ਇਕੱਠੇ ਕਰਦਾ ਉਹ, ਕਿੱਦਾਂ ਮੈਂ ਉਹ ਮੈਚਿੰਗ ਕਰਦਾ ਉਹ ਟਾਈਮ ਦੀ, ਕਿੱਦਾਂ ਯਾਰ ਉਹ ਕਦੇ ਕਿਸੇ ਵੱਲ ਜਾਣਾ ਭੱਜਣਾ, ਕਦੇ ਕਿਸੇ ਵੱਲ, ਯਾਰ ਕਿੱਦਾਂ ਵੀ ਯਾਰ ਔਖਾ ਹੈ ਨਾ। ਤੇ ਸੌਰੀ ਇੱਕ ਸੈਕਿੰਡ। ਤੇ ਹੈ ਨਾ ਹੁਣ ਫਿਰ ਮੈਂ ਜੀ ਬਾਅਦ 'ਚੋਂ ਵੀ ਮੈਂ ਕਿਸੇ ਨੂੰ, ਮੈਂ ਉਹ ਇੱਕ ਪੰਚਾਇਤ ਮੈਂਬਰ ਮੁੰਡਾ ਆਪਣੀ ਕੁ ਉਮਰ ਦਾ ਸੀਗਾ ਯਾਰ, ਉਹਨੂੰ ਕਿਹਾ, ਮੈਂ ਕਿਹਾ ਵੀਰ ਯਾਰ ਮੈਨੂੰ ਘੱਟੋ ਘੱਟ 10-15 ਦਿਨ ਹੀ ਹੋ ਗਏ ਘੁੰਮਦੇ ਨੂੰ, ਵੀ ਆਹ ਚੱਕਰ ਆ ਵੀ ਜ਼ਮਾਨਤ ਭਰਾਉਣੀ ਆ, ਵੀ ਯਾਰ ਚੱਲ ਚੱਲ ਮੇਰਾ ਵੀਰ ਜ਼ਮਾਨਤੀ ਦਾ ਵੀ ਟਾਈਮ ਕੱਲ੍ਹ ਨੂੰ ਹੈ ਨਾ, ਇੱਦਾਂ ਤਾਂ ਅਗਲੇ ਨੇ ਵੀ ਆਪਣੇ ਕੰਮ ਕਾਰ ਕਰਨੇ ਹੁੰਦੇ ਆ, ਵੀ ਝੋਨਾ ਝੂਨਾ ਵੱਢਣਾ ਜਾਂ ਕਿੱਦਾਂ। ਤੇ ਉਹ ਕਹਿੰਦਾ ਯਾਰ ਮੈਂ ਵਿਆਹ ਆ, ਮੈਨੂੰ ਮੈਂ ਵਿਆਹ 'ਤੇ ਆ ਵੀ। ਮੈਂ ਕਿਹਾ ਵਿਆਹ 'ਤੇ ਕਿੱਥੇ ਯਾਰ ਜਾਣਾ? ਕਹਿੰਦਾ ਮੈਂ ਇੱਥੇ ਨਕੋਦਰ ਜਾਣਾ, ਨਕੋਦਰ ਹੀ ਜ਼ਮਾਨਤ ਭਰਾਉਣੀ ਸੀਗੀ ਗੱਡੀ ਦੀ। ਤੇ ਮੈਂ ਕਿਹਾ ਯਾਰ ਉੱਥੇ ਕਚਹਿਰੀਆਂ ਦੇ ਨਾਲ ਹੀ ਪੈਲਸ ਹੈ ਜਿੱਥੇ। ਮੈਂ ਕਿਹਾ ਯਾਰ ਵਿੱਚੋਂ 5 ਮਿੰਟ ਲਈ ਆ ਜੀ ਸਿਰਫ। ਚਲੋ ਬੰਦੇ ਨੇ ਬਾਈ ਨੇ ਯਾਰ ਕਿਹਾ, ਕਹਿੰਦਾ ਕੋਈ ਚੱਕਰ ਹੀ ਨਹੀਂ ਹੈ ਨਾ, ਵੀ ਤੂੰ ਮੈਨੂੰ ਫੋਨ ਕਰ ਦੀਂ ਵੀ ਜਦੋਂ ਮੇਰੀ ਲੋੜ ਹੋਈ ਮੈਂ ਆ ਜਾਊਂਗਾ, ਜੇ ਮੈਨੂੰ ਆਣ ਕੇ ਲੈ ਜੀ। ਮੈਂ ਕਿਹਾ ਸ਼ੁਕਰ ਹੈ ਪਰਮਾਤਮਾ ਦਾ। ਚਲੋ ਜੀ ਫੇਰ ਜਾ ਕੇ ਕਿਤੇ ਗੱਡੀ ਦੀ ਸਪੁਰਦਾਰੀ 'ਚ ਜ਼ਮਾਨਤ ਭਰਾਈ। ਫੇਰ ਹੁਣ ਜਿਹੜੀ ਮੁੰਡੇ ਦੀ ਜ਼ਮਾਨਤ ਕਰਾਉਣੀ ਸੀਗੀ ਉਹਦੀ ਵਾਰੀ ਵੀ ਇੱਦਾਂ ਹੀ ਹੋਇਆ, ਔਡਰ ਜੱਜ ਨੇ ਦੇ ਦਿੱਤੇ ਅਤੇ ਬਾਅਦ 'ਚੋਂ ਯਾਰ ਔਡਰ ਕਰਾਉਣੇ ਤਾਂ ਮੈਨੂੰ ਸੌਖੇ ਲੱਗੇ ਇਹਦੇ ਨਾਲੋਂ ਜ਼ਿਆਦਾ ਤਾਂ ਭਰਾਉਣ ਨਾਲੋਂ ਜ਼ਿਆਦਾ। ਵੀ ਯਾਰ ਮੇਰਾ ਕਹਿਣ ਦਾ ਮਤਲਬ ਇਹ ਆ, ਇਹ ਸਰਕਾਰ ਤੱਕ ਗੱਲ ਪਹੁੰਚਾਉਣੀ ਚਾਹੁੰਦਾ ਮੈਂ ਵੀ ਯਾਰ ਜੇ ਹੁਣ ਜਿੱਥੇ ਜਨਾਨੀ ਦਾ ਕੰਮ ਹੀ ਨਹੀਂ, ਉਹਨੂੰ ਉਸ ਚੀਜ਼ ਦਾ ਉਹਨੂੰ ਪਤਾ ਹੀ ਨਹੀਂ ਜਾਂ ਉਹਨੇ ਜਾਣਾ ਹੀ ਨਹੀਂ ਨਾ, ਉਹਨੇ ਕੰਮ ਕਰਨਾ ਹੀ ਨਹੀਂ, ਤੇ ਉੱਥੇ ਆਪਾਂ ਨੂੰ ਪੰਚਾਇਤ ਮੈਂਬਰ ਜਾਂ ਮੈਂਬਰ ਬਣਾਉਣ ਦਾ ਫਾਇਦਾ ਕੀ ਆ, ਹੈ ਨਾ? ਕਿੱਦਾਂ ਫਿਰ ਲੋਕਾਂ ਦੇ ਕੰਮ ਹੋਣਗੇ? ਸਰਕਾਰ ਤਾਂ ਕਹਿੰਦੀ ਸੀਗੀ ਵੀ ਲੋਕਾਂ ਦੇ ਕੰਮ ਤਾਂ ਚੁਟਕੀਆਂ 'ਚ ਹੋਇਆ ਕਰਨਗੇ, ਹਰ ਦਫ਼ਤਰੀ ਕੰਮ ਹੈ, ਹਰ ਸਰਕਾਰੀ ਕੰਮ ਹੈ, ਭਗਵੰਤ ਮਾਨ ਸਾਹਿਬ ਆਪ ਕਹਿੰਦੇ ਸੀਗੇ ਵੀ ਝੱਟ ਹੋਇਆ ਕਰਨਗੇ। ਯਾਰ ਇੱਕ ਜ਼ਮਾਨਤ ਭਰਾਉਣ ਦਾ ਕੰਮ 15 ਦਿਨ ਲੈ ਗਿਆ ਉਹ, ਤੇ ਇਹ ਕੀ ਇਹ ਵੀ ਚੁਟਕੀ 'ਚ ਹੁੰਦੇ ਕੰਮ? ਚੱਲ ਬਹੁਤ ਛੇਤੀ ਹੁੰਦੇ। ਚਲੋ ਮੰਨਿਆ ਵੀ ਚਲੋ ਹਾਂ ਠੀਕ ਆ ਵੀ ਆਪਾਂ ਕਿਹੜਾ ਬਹੁਤ ਵੀ ਚੰਗੇ ਕੇਸ ਚੰਗੇ ਕਮਾਏ ਆ ਨਾ, ਚਲੋ ਬੰਦੇ ਦਾ ਹੁੰਦਾ ਹੀ ਹੈ, ਚਲੋ ਜੋ ਵੀ ਹੁੰਦਾ ਨਾ, ਪਰ ਫਿਰ ਵੀ ਹਰ ਇੱਕ ਬੰਦੇ ਦਾ ਇੱਕ ਸੋਚ ਹੁੰਦੀ ਆ ਨਾ।
ਤੇ ਯਾਰ ਵੀ ਜੇ ਪੰਚਾਇਤ ਜੇ ਬਣਾਉਣੇ ਆ ਤਾਂ ਬੰਦੇ ਬਣਾਓ ਭਰਾ, ਤੇ ਜਿਹੜੇ ਕੰਮ ਵੀ ਆ ਜਾਣ ਕਿਸੇ ਦੇ, ਵੀ ਤੁਰ ਵੀ ਪੈਣ। ਹੁਣ ਯਾਰ ਕਈਆਂ ਦੀ ਕੁੜੀ, ਮੈਂ ਇੱਕ ਹੋਰ ਥਾਂ ਗਿਆ ਜੀ, ਮੈਂ ਕਿਹਾ ਯਾਰ ਵੀ ਇੱਦਾਂ ਮੈਂ ਸੁਣਿਆ ਵੀ ਯਾਰ ਭਾਬੀ, ਮੁੰਡੇ ਨੂੰ ਕਿਹਾ, ਮੈਂ ਕਿਹਾ ਯਾਰ ਮੇਰੇ ਨਾਲੋਂ ਵੀ ਛੋਟੀ ਉਮਰ ਦੇ, ਮੈਂ ਕਿਹਾ ਭਾਬੀ ਪੰਚ ਆ, ਹੈ ਨਾ? ਕਹਿੰਦਾ ਹਾਂ। ਮੈਂ ਕਿਹਾ ਯਾਰ ਆਪਾਂ ਜ਼ਮਾਨਤ ਭਰਾਉਣੀ ਆ। ਕਹਿੰਦਾ ਯਾਰ ਬੰਦਿਆਂ ਦੀ ਬੁੜੀਆਂ। ਮੈਂ ਕਿਹਾ ਯਾਰ ਵੀ ਉਹਨੂੰ ਮੈਂ ਕਿਹਾ ਪੰਚ ਕਾਹਦੇ ਬਣੇ, ਵੀ ਤੂੰ ਆਪ ਬਣ ਜਾਂਦਾ, ਹੈ ਨਾ? ਹੱਸਣ ਲੱਗ ਪਿਆ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਮਾਤਾ ਨੂੰ ਨਾਲ, ਆਪਣੀ ਮਾਤਾ ਨਾਲ ਮੇਰੀ ਚੱਲ ਜਾਂਦੀ ਆ, ਵੀ ਹੋਰ ਆਪਾਂ ਹੋਰ ਗੱਡੀ ਕੋਈ ਲੈ ਚੱਲਦੇ, ਉਹ 'ਚ ਬੰਦੇ ਬਹਿ ਜਾਣਗੇ, ਵੀ ਇਹ 'ਚ ਮਾਤਾ ਤੇ ਤੇਰੀ ਵਾਈਫ ਚੱਲ ਜਾਂਦੇ ਆ। ਉਹ ਕਹਿੰਦਾ ਯਾਰ ਉਹ ਕਦੀ ਗਈ ਨਹੀਂ, ਉਹਨੂੰ ਪਤਾ ਨਹੀਂ ਕੁਛ। ਮੈਨੂੰ ਯਾਰ ਬਹੁਤ ਉਸ ਚੀਜ਼ ਦਾ ਅਹਿਸਾਸ ਹੋਇਆ ਵੀ ਯਾਰ ਜਿਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ, ਔਰਤਾਂ ਨੇ ਜਾਣਾ ਹੀ ਨਹੀਂ ਕਿਤੇ, ਵੀ ਕੰਮ ਕਰਾਉਣੇ ਹੀ ਨਹੀਂ ਕਿਸੇ ਦੇ, ਵੀ ਪੰਚ ਬਣਨ ਦਾ ਫਾਇਦਾ ਕੀ ਆ? ਮੈਂਬਰ ਤੁਸੀਂ ਕਿਉਂ ਬਣਦੇ ਆ? ਜਾਂ ਤਾਂ ਫਿਰ ਲੋਕਾਂ ਦੇ ਕੰਮ ਵੀ ਕਰਾਓ ਜੇ ਤੁਸੀਂ ਬਣੇ ਆ, ਹੈ ਨਾ? ਜਾਂ ਤੁਸੀਂ ਮੈਂਬਰ ਹੀ ਉਹਨਾਂ ਨੂੰ ਬਣਾਓ ਜਿਨ੍ਹਾਂ ਨੂੰ ਪਤਾ ਵੀ ਹਾਂ ਬੰਦੇ ਨੇ ਕੰਮ ਕਰਾਉਣੇ ਆ, ਹੈ ਨਾ? ਜੇ ਵੀ ਹੁਣ ਵਿਚਲੀ ਗੱਲ ਆ, ਵੈਸੇ ਮੈਂ ਕਿਸੇ ਦਾ ਨਾਂ ਲੈ ਕੇ ਨਹੀਂ ਕਹਿਣਾ ਚਾਹੁੰਦਾ, ਤੇ ਬਾਕੀ ਜਿਹੜੇ ਬੰਦੇ ਨੇ ਆਪਣੀ ਦਿਹਾੜੀ ਭੰਨ ਕੇ ਜਾਣਾ ਯਾਰ, ਜਿਹੜਾ ਬੰਦਾ ਕੰਮ ਤੇ ਜਾਂਦਾ, ਕੋਈ ਮੈਂਬਰ ਆ, ਕੋਈ ਲੰਬੜਦਾਰ ਆ, ਜਿਹੜਾ ਹੁਣ ਬੰਦਾ ਕੋਈ ਕੰਮ ਤੇ ਜਾਂਦਾ ਤੇ ਇਹਦੀ ਦਿਹਾੜੀ ਭੰਨ ਕੇ ਆਪਾਂ ਨਾਲ ਲੈ ਕੇ ਜਾਣਾ ਉਹਨੂੰ, ਜਿਹਦੀ ਦਿਹਾੜੀ ਭੱਜਣੀ ਕੰਮ ਤੋਂ, ਉਹਨੂੰ ਆਪਾਂ ਘੱਟੋ ਘੱਟ ਵੀ 500, 1000 ਤਾਂ ਦੇਵਾਂਗੇ, ਹੈ ਨਾ, ਵੀ ਹਾਂ ਵੀਰੇ ਤੂੰ ਨਾਲ ਚੱਲਿਆ ਆ, ਵੀ ਆਹ ਤੇਰੇ ਵੀ ਸਰਕਾਰੀ ਨੁਮਾਇੰਦੇ ਚੁਣੇ ਵੀ ਆਪਾਂ ਆ, ਆਪਾਂ ਫਿਰ ਪੈਸੇ ਦੇ ਕੇ ਆਪਣਾ ਕੰਮ ਕਰਾਉਣ ਪਏ ਆ। ਕੀ ਫਾਇਦਾ? ਇਹ ਚੀਜ਼ ਹੈ, ਉਹ ਤਾਂ ਸੋਚਣ ਵਾਲੀ ਆ। ਬਾਕੀ ਤੁਹਾਡੇ ਕੀ ਵਿਚਾਰ ਆ ਆਪਣੇ ਆਪਣੇ, ਮੇਰਾ ਵੀਰ ਕਮੈਂਟਾਂ 'ਚ ਜ਼ਰੂਰ ਦੱਸਿਓ, ਹੈ ਨਾ। ਬਾਕੀ ਜੇ ਕੋਈ ਗਲਤ ਬੋਲ ਹੋ ਗਿਆ ਜਾਂ ਗਲਤ ਸ਼ਬਦਾਵਲੀ ਵਰਤੀ ਗਈ ਹੋਵੇ, ਮਾਫੀ ਚਾਹੁੰਦਾ ਹਾਂ। ਧੰਨਵਾਦ ਸਾਰੇ ਵੀਰਾਂ ਦਾ, ਦੇਖਣ ਵਾਲਿਆਂ ਦਾ। ਜਿਉਂਦੇ ਵੱਸਦੇ ਰਹੋ ਜੀ।